ਦੋਸਤੋ, ਲੋਕੇਸ਼ਨ ਦੱਸ ਦਈਏ, ਮੁਲਤਾਨੀਆਂ ਰੋਡ ਤੇ ਆ ਇਹ। ਮੁਲਤਾਨੀਆਂ ਵਾਲਾ ਪੁਲ ਆ ਜਿਹੜਾ ਬਣੀ ਜਾਂਦਾ, 2-2.5 ਸਾਲ ਹੋ ਗਏ। ਤੇ ਤੁਸੀਂ ਦੇਖ ਲਓ ਕੰਮ ਇਹਦਾ। ਤੇ ਅਜੇ ਐ ਨਹੀਂ ਪਤਾ ਕਿੰਨਾ ਟਾਈਮ ਲੱਗੂ। ਲੋਕਾਂ ਨੂੰ ਜਿਹੜੀ ਸਮੱਸਿਆ ਆਉਂਦੀ ਹੈ, ਬਹੁਤ ਜ਼ਿਆਦਾ ਸਮੱਸਿਆ ਆਉਂਦੀ ਆ। ਇਹ ਪੁਲ ਮੰਨ ਕੇ ਚੱਲੋ ਮੁਲਤਾਨੀਆਂ ਨੂੰ ਜਾਂਦਾ ਸਿੱਧਾ, ਮੁਲਤਾਨੀ ਰੋਡ ਤੋਂ ਬਾਈਪਾਸ ਤੇ ਵੀ ਨਿਕਲ ਜਾਂਦਾ, ਜਿਹੜਾ ਬਾਈਪਾਸ ਆ ਮਲੋਟ ਤੋਂ ਲੰਬੀ ਵਾਲਾ, ਉੱਧਰੋਂ ਡੱਬਵਾਲੀ ਨੂੰ ਵਗ ਜਾਂਦਾ, ਉਹ ਬਾਈਪਾਸ ਤੇ ਵੀ ਨਿਕਲ ਜਾਂਦਾ। ਤੇ ਇਹ ਪੁਲ ਨੂੰ ਐ ਮੰਨ ਕੇ ਚੱਲੋ 2-2.5 ਸਾਲ ਤਾਂ ਹੋ ਗਏ ਤੇ ਕੰਮ ਇੰਨਾ ਸਲੋ ਚੱਲਦਾ ਨਾ, ਮੈਂ ਕਹਿਣਾ ਗੱਲਾਂ ਹੀ ਛੱਡ ਦਿਓ ਯਾਰ। ਜਿਹੜਾ ਮੰਨ ਕੇ ਚਲੋ ਸਾਲ, 1 ਸਾਲ ਜਾਂ 6 ਮਹੀਨੇ ਦਾ ਕੰਮ ਸੀਗਾ, ਉਹਨੂੰ 2-2.5 ਸਾਲ ਤਾਂ ਹੋ ਗਏ, 2-2.5 ਸਾਲ ਤਾਂ ਹੋ ਗਏ। ਹਜੇ ਤੁਸੀਂ ਦੇਖ ਹੀ ਲਓ ਹਾਲਾਤ ਇਹਦੇ। ਐ ਨਹੀਂ ਪਤਾ 2-2.5 ਸਾਲ ਹੋਰ ਲੱਗ ਜਾਣ, ਇਹ ਤੋਂ ਵੱਧ ਟਾਈਮ ਲੱਗ ਜੇ। ਤੁਹਾਨੂੰ ਪਤਾ 5 ਸਾਲ ਲੱਗ ਜਾਂਦੇ ਆ, 5 ਸਾਲਾਂ ਦੇ ਵਿੱਚ ਸਰਕਾਰਾਂ ਚੇਂਜ ਹੋ ਜਾਂਦੀਆਂ। ਇੱਥੇ ਪੁਲ ਨੂੰ ਦੇਖ ਲਓ ਕਿੰਨਾ ਟਾਈਮ ਹੋ ਗਿਆ। ਮੈਨੂੰ ਨਹੀਂ ਲੱਗਦਾ ਹੈਗਾ ਝਾੜੂ ਵਾਲੇ ਕੁਝ ਕਰਨਗੇ। ਤੇ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆਉਂਦੀ ਹੈ ਨਾ, ਵੀ ਇੰਨੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ ਇਹ ਆਹ ਪੁਲ ਕਰਕੇ। ਇੱਕ ਇੱਧਰਲੇ ਪਾਸੇ ਜਿਹੜਾ ਮੁਲਤਾਨੀਆਂ ਰੋਡ ਤੇ। ਦੇਖ ਲਓ ਬਠਿੰਡੇ ਵਾਲਿਓ, ਮੁਲਤਾਨੀਆਂ ਰੋਡ ਵਾਲਿਓ, ਪੁਲ ਤੇ ਹਜੇ ਤੁਹਾਨੂੰ ਪਤਾ ਹੀ ਹੈ ਕੰਡੀਸ਼ਨ ਕੀ ਆ। ਪੁਲ ਤੇ ਹਜੇ ਮੇਰੇ ਹਿਸਾਬ ਨਾਲ ਐ ਨਹੀਂ ਪਤਾ 2-2.5 ਸਾਲ ਹੋਰ ਲਾ ਦੇਣ ਇਹ। ਜਿਹੜਾ ਸਾਲ 6 ਮਹੀਨੇ ਦਾ ਕੰਮ ਸੀ ਨਾ, ਉਹਦੇ 2-2.5 ਸਾਲ ਤਾਂ ਹੋ ਗਏ ਇਹਨੂੰ ਸਟਾਰਟ ਕੀਤੇ ਨੂੰ, 2-2.5 ਸਾਲ ਹਜੇ ਹੋਰ ਲੱਗਣਗੇ। ਤੇ ਪਰੇਸ਼ਾਨੀਆਂ ਦੇਖੋ, ਜਦੋਂ ਪਤਾ ਸੀ ਮੇਨ ਪੁਲ ਆ ਜਮਾਂ ਬਾਜ਼ਾਰ ਵੀ ਦੀ, ਜਿਹੜਾ ਪੂਰਾ ਬਾਜ਼ਾਰ ਆ ਜਮਾਂ ਧੋਬੀ ਬਾਜ਼ਾਰ ਕੋਲ ਦੀ, ਉਹਨਾਂ ਨੂੰ ਚਾਹੀਦਾ ਸੀ ਵੀ ਮੰਨ ਕੇ ਚੱਲ ਜ਼ਿਆਦੇ ਤੋਂ ਜ਼ਿਆਦੇ ਜਿੰਨੇ ਵੀ ਮੰਨ ਕੇ ਚੱਲ ਠੇਕੇਦਾਰ ਹੁੰਦੇ ਜਿਹੜੇ ਬਣਾਉਂਦੇ ਹੁੰਦੇ ਆ, ਜੇ ਇੱਕ ਠੇਕੇਦਾਰ ਨੂੰ ਦੇਣਾ ਤੁਸੀਂ ਪੰਜ ਛੇ ਠੇਕੇਦਾਰਾਂ ਨੂੰ ਠੇਕਾ ਦੇ ਦਿਓ। ਪਾਰਟ ਜਿਵੇਂ ਕੋਈ 100-100 ਮੀਟਰ ਦਾ ਮੰਨ ਕੇ ਚੱਲੋ 100-100 ਫੁੱਟ ਦੀ ਜਗ੍ਹਾ ਦੇ ਦਿਓ ਵੀ ਇੰਨੀ ਤੁਸੀਂ ਬਣਾਉਣੀ, ਇੰਨੀ ਤੁਸੀਂ ਬਣਾਉਣੀ ਆ, ਛੇਤੀ ਹੋ ਜੇ ਕੰਮ। ਦੇਖ ਲਓ ਯਾਰ, ਇੱਥੇ ਪੁੱਛਿਆ ਨਾ ਅਸੀਂ ਇੱਕ ਬੰਦੇ ਨੂੰ, ਬਈ ਯਾਰ ਪੁਲ ਤੇ ਕਿੰਨਾ ਕੁ ਟਾਈਮ ਲੱਗ ਜੂ? ਕਹਿੰਦਾ 2-3 ਮਹੀਨੇ ਲੱਗ ਜਾਣਗੇ ਹੋਰ। ਮੈਂ ਕਿਹਾ ਕਿੰਨਾ ਟਾਈਮ ਹੋਇਆ ਤੈਨੂੰ ਕੰਮ ਸਟਾਰਟ ਹੋਏ ਨੂੰ? ਮੈਂ ਕਿਹਾ ਪਤਾ? ਕਹਿੰਦਾ ਨਹੀਂ। ਮੈਂ ਕਿਹਾ 2-2.5 ਸਾਲ ਤਾਂ ਹੋ ਗਏ। ਮੈਂ ਕਿਹਾ ਹਜੇ 2-2.5 ਸਾਲ ਹੋਰ ਨਹੀਂ ਬਣਦਾ ਹੈਗਾ। ਕਹਿੰਦਾ ਅੱਛਾ ਯਾਰ, ਕਹਿੰਦਾ ਮੈਨੂੰ ਤਾਂ ਐਂ ਲੱਗਦਾ। ਮੈਂ ਕਿਹਾ ਯਾਰ ਤੂੰ ਐਂ ਦੇਖ ਲੈ ਘਰੇ, ਮੈਂ ਕਿਹਾ ਤੂੰ ਇਹ ਕਮਰਾ ਪਾਉਣਾ ਇੱਕ ਵੀ 2-2.5 ਮਹੀਨਿਆਂ 'ਚ ਬਣ ਜਾਊਗਾ। ਮੈਂ ਕਿਹਾ ਇਹ ਬੰਦੇ ਦੂਜੇ ਆ ਝਾੜੂ ਵਾਲੇ, ਇਹ ਸਰਕਾਰ 'ਚ ਤਾਂ ਬੰਦ ਨੇ, ਜਿਹੜੀ ਮੂਹਰੇ ਅੱਗੇ ਹੋਰ ਸਰਕਾਰ ਆਊਗੀ ਨਾ, ਉਹੀ ਇਹਦਾ ਮੰਨ ਕੇ ਚੱਲੋ ਕੰਮ ਕਰੂਗੀ।